ਨਹੀਂ, ਦੇਖੋ, ਜਿਹੜੀ ਚੰਨੀ ਹੋਣਾਂ ਨੇ ਗੱਲ ਕੀਤੀ ਹੈ, ਮੈਨੂੰ ਲੱਗਦਾ ਗੱਲ ਉਹ ਠੀਕ ਹੈਗੀ ਆ, ਕਿਉਂਕਿ ਜੇ ਇੱਕ ਮੈਂਬਰ ਪਾਰਲੀਮੈਂਟ ਜਿਹੜਾ ਲਗਭਗ ਵੀਹ ਲੱਖ ਵੋਟਰਾਂ ਦਾ ਚੁਣਿਆ ਹੋਇਆ ਹੁੰਦਾ, ਤੇ ਫਿਰ ਇਹਦਾ ਮਤਲਬ ਇਹ ਹੋਇਆ ਕਿ ਉਹਨਾਂ ਦਾ ਜਿਹੜਾ ਰਿਪਰੈਜ਼ੈਂਟੇਟਿਵ ਹੈਗਾ, ਉਹਨੂੰ ਤੁਸੀਂ ਜੇ ਤੁਸੀਂ ਇਸ ਤਰ੍ਹਾਂ ਬਿਹੇਵ ਕਰੋਗੇ ਤੇ ਅਲਟੀਮੇਟਲੀ ਲੋਕਾਂ ਨੂੰ ਤੂੰ ਕਿਸ ਤੁਸੀਂ ਕਿਸ ਤਰ੍ਹਾਂ ਬਿਹੇਵ ਕਰੋਗੇ? ਜਿੰਨਾ ਉਹਨੇ ਗਲਤੀ ਕੀਤੀ ਆ, ਉਨੀ ਉਹਨੂੰ ਸਜ਼ਾ ਦੇਣੀ ਚਾਹੀਦੀ ਆ। ਮੈਂ ਇਸ ਗੱਲ ਨਾਲ ਸਹਿਮਤ ਹਾਂ, ਪਰ ਇਹ ਨਹੀਂ ਹੈ ਕਿ ਤੁਸੀਂ ਐਨ ਐਸ ਏ ਲਾ ਕੇ ਤਾਂ ਡਿਬਰੂਗੜ੍ਹ ਜੇਲ੍ਹ ਭੇਜ ਦਿਓ। ਮੈਂ ਉਹਦੇ ਖਿਲਾਫ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਜਲੰਧਰ ਦੇ ਸਾਂਸਦ Charanjit Singh Channi ਨੂੰ ਲੈ ਕੇ ਜਿਹੜਾ ਕੱਲ ਸੰਸਦ ਦੇ ਵਿੱਚ ਕਾਫੀ ਹੰਗਾਮਾ ਹੋਇਆ ਹੈ, ਇਸ ਸਮੇਂ ਸਾਡੇ ਨਾਲ ਕਾਂਗਰਸ ਵਿਧਾਇਕ pargat singh ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਕੱਲ Charanjit Singh Channi ਵੱਲੋਂ ਜਿਹੜਾ ਬਿੱਟੂ ਨੂੰ ਲੈ ਕੇ ਖਾਸ ਕਰ ਨਿਸ਼ਾਨਾ ਸਾਧਿਆ ਗਿਆ, ਉਸ ਦੇ ਬਾਅਦ ਅ, ਰਵਨੀਤ ਬਿੱਟੂ ਵੱਲੋਂ ਉਹਨਾਂ ਨੂੰ ਭ੍ਰਸ਼ਟਾਚਾਰੀ ਕਿਹਾ ਗਿਆ, ਕਿਹਾ ਕਿ ਗਰੀਬ ਲੋਕ ਨਹੀਂ ਹੈ, ਸਭ ਤੋਂ ਅਮੀਰ ਲੋਕ ਨੇ ਔਰ ਇਹਨਾਂ ਵੱਲੋਂ ਜਿਹੜਾ ਉਹਨਾਂ ਤੇ ਬੇਬੁਨਿਆਦ ਇਲਜ਼ਾਮ ਲਗਾਏ ਜਾਂਦੇ।
ਦੇਖੋ, ਮੈਨੂੰ ਲੱਗਦਾ ਡਿਸਕਸ਼ਨ ਹੋਣੀ ਚਾਹੀਦੀ ਆ, ਲੜਾਈ ਨਹੀਂ ਹੋਣੀ ਚਾਹੀਦੀ, ਕਿਉਂਕਿ ਇਸ ਲੈਵਲ ਦੇ ਉੱਤੇ ਇਹੋ ਜਿਹੀਆਂ ਗੱਲਾਂ ਜਿਹੜੀਆਂ ਉਹ ਸ਼ੋਭਾ ਨਹੀਂ ਦਿੰਦੀਆਂ, ਕਿਉਂਕਿ ਮੈਨੂੰ ਲੱਗਦਾ ਕਿ ਸਾਨੂੰ ਹੈਲਦੀ ਡਿਸਕਸ਼ਨ ਕਰਕੇ ਜੇ ਪੰਜਾਬ ਦੇ ਇਸ਼ੂਜ਼ ਹੈਗੇ, ਦੇਸ਼ ਦੇ ਇਸ਼ੂਜ਼ ਹੈਗੇ ਆ, ਉਹਦੇ ਵਿੱਚੋਂ ਕੋਈ ਸਾਰਥਕ ਚੀਜ਼ਾਂ ਜਿਹੜੀਆਂ ਉਹ ਪੋਜ਼ਿਟਿਵਲੀ ਕੱਢਣੀਆਂ ਚਾਹੀਦੀਆਂ।
ਪਰ ਅ, ਕਿਉਂਕਿ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਖਾਸ ਕਰ ਜਿਹੜੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ, ਉਹ ਕਹਿ ਰਹੇ ਕਿ Charanjit Singh Channi ਕਹਿ ਰਹੇ ਨੇ ਕਿ ਉਹ ਉਸ ਸਮੇਂ ਨਹੀਂ ਉਹਨਾਂ ਮਰੇ ਸੀਗੇ, ਕਿ ਉਹ ਉਸ ਸਮੇਂ ਮਰੇ ਜਦੋਂ ਉਹਨਾਂ ਨੇ ਕਾਂਗਰਸ ਪਾਰਟੀ ਛੱਡੀ, ਰਵਨੀਤ ਬਿੱਟੂ ਨੇ।
ਦੇਖੋ, ਮੈਂ ਇਹਦੇ ਤੇ ਕੋਈ ਬਹੁਤਾ ਕਮੈਂਟ ਨਹੀਂ ਕਰਨਾ ਚਾਹੁੰਦਾ, ਕਿਉਂਕਿ ਹਰ ਬੰਦੇ ਨੂੰ ਪਤਾ ਕਿਸੇ ਨੇ ਕੀ ਕੀਤਾ, ਕਿਸੇ ਨੇ ਕੀ ਕੀਤਾ। ਸੋ ਮੈਨੂੰ ਲੱਗਦਾ ਹੁਣ ਇਹਦੀ ਕੋਈ ਰੈਲੇਵੈਂਸ ਨਹੀਂ ਹੈਗੀ। ਹੁਣ ਹੈਗੀ ਆ ਕਿ ਅੱਜ ਅਸੀਂ ਕੀ ਕਰ ਰਹੇ ਹਾਂ ਔਰ ਸਾਨੂੰ ਆਉਣ ਵਾਲੇ ਫਿਊਚਰ ਦੇ ਵਿੱਚ ਕੀ ਕਰਨਾ ਚਾਹੀਦਾ, ਸੋ that ਕਿ ਸਾਡੀ ਜਿਹੜੀ ਯੰਗ ਜਨਰੇਸ਼ਨ ਹੈ, ਜਿਹੜੀ ਹਮੇਸ਼ਾ ਇੱਕ ਚੰਗੇ ਪਾਸੇ ਵੱਲ ਨੂੰ ਦੇਖਣਾ ਚਾਹੁੰਦੀ ਆ, ਉਹਦੇ ਲਈ ਅਸੀਂ ਕੀ ਕਰ ਸਕਦੇ ਹਾਂ। ਮੈਨੂੰ ਲੱਗਦਾ ਇੰਪੋਰਟੈਂਟ ਉਹ ਚੀਜ਼ਾਂ ਹੈ।
ਕਿਤੇ ਨਾ ਕਿਤੇ ਦੇਖਿਆ ਜਾਵੇ ਤੇ ਜਿਹੜੀ ਰਾਜਨੀਤੀ ਹੈ ਉਹ ਹੁਣ ਬਹੁਤ ਹੀ ਨੀਚੇ ਦੇ ਸਤਰ ਤੇ ਗਿਰਦੀ ਜਾ ਰਹੀ ਹੈ, ਕਿਉਂਕਿ ਅਕਸਰ ਪਹਿਲੇ ਰਾਜਨੀਤੀ 'ਚ ਮੁੱਦਿਆਂ ਦੀ ਗੱਲ ਹੁੰਦੀ ਸੀਗੀ, ਪੰਜਾਬ ਦੇ ਮੁੱਦੇ ਹੋਣ, ਸ਼ਹਿਰ ਦੇ ਮੁੱਦੇ ਹੋਣ। ਹੁਣ ਮੁੱਦਿਆਂ ਨੂੰ ਛੱਡ ਕੇ ਪਰਸਨਲ ਗੱਲਾਂ ਹੋਣ ਲੱਗ ਪਈਆਂ ਨੇ, ਚਾਹੇ ਉਹ ਕਾਂਗਰਸ ਕਰ ਰਹੀ ਹੈ, ਚਾਹੇ ਕੋਈ ਹੋਰ ਪਾਰਟੀ ਕਰ ਰਹੀ ਹੈ। ਲੱਗ ਨਹੀਂ ਰਿਹਾ ਕਿ ਕਿਤੇ ਨਾ ਕਿਤੇ ਰਾਜਨੀਤੀ ਜਿਹੜੀ ਸਤਰ ਨੂੰ ਚੱਕਣਾ ਚਾਹੀਦਾ ਹੈ?
ਮੈਨੂੰ ਲੱਗਦਾ ਡਿਸਕਸ਼ਨ ਤੇ ਗੱਲਾਂ ਹੋਣੀਆਂ ਚਾਹੀਦੀਆਂ ਉਹ, ਕਿਉਂਕਿ ਹੁਣ ਹੋਇਆ ਕਿ ਅਸਲੀ ਗੱਲ ਹੈ ਗੌਰਵ, ਜਿਹੜਾ ਨਾ ਅੱਜ ਕੱਲ੍ਹ ਰੀਲਾਂ ਰੂਲਾਂ ਜਿਹੀਆਂ ਬਣਨ ਲੱਗ ਪਈਆਂ ਕਿ ਉਹ ਦਸ ਸੈਕਿੰਡ ਦੀ, ਵੀਹ ਸੈਕਿੰਡ ਦੀ, ਤੀਹ ਸੈਕਿੰਡ ਦੀ, ਅੱਛਾ ਉਹਦਾ ਨਾ ਕੋਈ ਅੱਗਾ ਹੁੰਦਾ ਨਾ ਕੋਈ ਪਿੱਛਾ ਹੁੰਦਾ ਆ। ਸੋ ਮੈਨੂੰ ਲੱਗਦਾ ਇਹਦੇ ਤੋਂ ਲੀਡਰਾਂ ਨੂੰ ਵੀ ਗੁਰੇਜ਼ ਕਰਨਾ ਚਾਹੀਦਾ। ਕੋਈ ਚੰਗੀਆਂ ਚੀਜ਼ਾਂ ਜਿਹੜੀਆਂ ਸਮਾਜ ਦੇ ਵਿੱਚ ਅਸੀਂ ਉਹਨਾਂ ਨੂੰ ਪੇਸ਼ ਕਰ ਸਕੀਏ, ਉਹਨਾਂ ਵੱਲ ਨੂੰ ਪ੍ਰੇਰਿਤ ਕਰ ਸਕੀਏ, ਉਹ ਜ਼ਿਆਦਾ ਇੰਪੋਰਟੈਂਟ।
ਅ, amritpal ਨੂੰ ਲੈ ਕੇ ਵੀ ਕੱਲ ਸੰਸਦ ਦੇ ਵਿੱਚ Charanjit Singh Channi ਨੇ ਮੁੱਦਾ ਚੱਕਿਆ ਹੈ ਕਿ ਜਿਹੜਾ ਉਹ ਐਨ ਐਸ ਏ ਤਹਿਤ ਜੇਲ੍ਹ 'ਚ ਬੰਦ ਨੇ, ਕਿ ਉਹਨਾਂ ਨੂੰ ਜਿਹੜੀ ਫੈਸਿਲਿਟੀ ਦੇਣੀ ਚਾਹੀਦੀ ਹੈ। ਇਸ ਤੇ ਰ- ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਵੀ ਕਿਹਾ ਹੈ ਕਿ ਸੰਵਿਧਾਨ ਦੇ ਮੁਤਾਬਿਕ ਦੇਣੀ ਚਾਹੀਦੀ, ਲੇਕਿਨ ਕਿਤੇ ਨਾ ਕਿਤੇ ਜਿਹੜੇ ਬਿਆਨ ਹੈ ਆਪਸ 'ਚ ਰਲਦੇ ਨਜ਼ਰ ਨਹੀਂ ਆਏ, ਇਕਜੁੱਟ ਹੁੰਦੇ ਨਜ਼ਰ ਨਹੀਂ ਆਏ।
ਨਹੀਂ, ਦੇਖੋ, ਜਿਹੜੀ ਚੰਨੀ ਹੋਣਾਂ ਨੇ ਗੱਲ ਕੀਤੀ ਹੈ, ਮੈਨੂੰ ਲੱਗਦਾ ਗੱਲ ਉਹ ਠੀਕ ਹੈਗੀ ਆ, ਕਿਉਂਕਿ ਜੇ ਇੱਕ ਮੈਂਬਰ ਪਾਰਲੀਮੈਂਟ ਜਿਹੜਾ ਲਗਭਗ ਵੀਹ ਲੱਖ ਵੋਟਰਾਂ ਦਾ ਚੁਣਿਆ ਹੋਇਆ ਹੁੰਦਾ ਤੇ ਫਿਰ ਇਹਦਾ ਮਤਲਬ ਇਹ ਹੋਇਆ ਕਿ ਉਹਨਾਂ ਦਾ ਜਿਹੜਾ ਰਿਪਰੈਜ਼ੈਂਟੇਟਿਵ ਹੈਗਾ, ਉਹਨੂੰ ਤੁਸੀਂ ਜੇ ਤੁਸੀਂ ਇਸ ਤਰ੍ਹਾਂ ਬਿਹੇਵ ਕਰੋਗੇ ਤੇ ਅਲਟੀਮੇਟਲੀ ਲੋਕਾਂ ਨੂੰ ਤੂੰ ਕਿਸ ਤੁਸੀਂ ਕਿਸ ਤਰ੍ਹਾਂ ਬਿਹੇਵ ਕਰੋਗੇ? ਸੋ ਇਹ ਬੜਾ ਕਲੀਅਰ ਕੱਟ ਜਿਹੜਾ ਉਹ ਦਿਖਦਾ ਹੈਗਾ ਔਰ ਮੈਨੂੰ ਲੱਗਦਾ ਜਿਹੜੀਆਂ ਗੱਲਾਂ ਠੀਕ ਹੈਗੀਆਂ ਉਹਦੇ ਤੇ ਪਹਿਰਾ ਦੇਣ ਦੀ ਜ਼ਰੂਰਤ ਹੈ।
ਕਿਉਂਕਿ ਹੁਣ ਵਿਪਕਸ਼ ਪਾਰਟੀਆਂ ਵੀ ਜਿਹੜਾ ਆਰੋਪ ਲਗਾਉਣ ਲੱਗ ਗਈਆਂ ਨੇ, ਇਲਜ਼ਾਮ ਲਗਾ ਰਹੀਆਂ ਨੇ ਕਿ ਕਿਤੇ ਨਾ ਕਿਤੇ ਜਿਹੜੇ ਕਾਂਗਰਸੀ ਪਾਰਟੀ ਹੈ ਜਾਂ ਲੀਡਰ ਨੇ, ਉਹ ਕਿਤੇ ਨਾ ਕਿਤੇ ਖਾਲਿਸਤਾਨੀ ਸਮਰਥਕਾਂ ਦੇ ਨਾਲ ਜੁੜੇ ਹੋਏ ਨੇ।
ਕਿ ਖਾਲਿਸਤਾਨ ਕੌਣ ਮੰਗਦਾ ਹੈਗਾ? ਇਹ ਤਾਂ ਸਾਰਾ ਮੀਡੀਆ ਦਾ ਕ੍ਰੀਏਟ ਕੀਤਾ ਹੋਇਆ ਔਰ ਉਹਨਾਂ ਲੋਕਾਂ ਦਾ ਕ੍ਰੀਏਟ ਕੀਤਾ ਹੋਇਆ ਜਿਹੜੇ ਲੋਕਾਂ ਨੂੰ ਇਹ ਗੱਲਾਂ ਸੂਟ ਕਰਦੀਆਂ। ਪੰਜਾਬ ਦੇ ਵਿੱਚ ਸਿੱਖਾਂ ਦੇ ਵਿੱਚ ਮੈਨੂੰ ਨਹੀਂ ਲੱਗਦਾ ਕੋਈ ਖਾਲਿਸਤਾਨ ਮੰਗਦਾ, ਲੇਕਿਨ ਇਹ ਉਹ ਏਜੰਸੀਜ਼ ਹੈਗੀਆਂ, ਉਹ ਲੋਕ ਹੈਗੇ ਆ ਜਿਹੜੇ ਉਧਰ ਨੂੰ ਗੱਲ ਅਨਨਸੈਸਰਲੀ ਤੋਰੀ ਜਾਂਦੇ ਆ। ਔਰ ਪੰਜਾਬ ਦੇ ਵਿੱਚ ਚੰਗੀ ਭਲੀ ਸ਼ਾਂਤੀ ਜਿਹੜੀ ਆ, ਤੁਸੀਂ ਮੈਨੂੰ ਦੱਸ ਦਿਓ ਵੀ ਇੱਥੇ ਆਪਾਂ ਸਾਰੇ ਹਰ ਫਿਰਕੇ ਦੇ ਲੋਕ ਚੰਗੀ ਤਰ੍ਹਾਂ ਆਪਸ ਵਿੱਚ ਮਿਲ ਜੁਲ ਕੇ ਰਹਿੰਦੇ ਆ, ਤਾਂ ਫਿਰ ਇਹਦਾ ਮਤਲਬ ਇਹ ਹੋਇਆ ਵੀ ਜੇ ਕੋਈ ਰਾਈਟਸ ਦੀ ਗੱਲ ਕਰਦਾ ਤੇ ਫਿਰ ਉਹਨੂੰ ਇਸ ਐਂਗਲ ਨਾਲ ਜੋੜ ਦੇਣਾ ਵੀ ਹਾਂ ਵੀ ਇਹ ਤਾਂ ਖਾਲਿਸਤਾਨ ਦੀ ਗੱਲ ਕਰਦਾ। ਬਈ ਤੁਸੀਂ ਕਿਸਾਨੀ ਨੂੰ ਵੀ ਖਾਲਿਸਤਾਨ ਨਾਲ ਜੋੜ ਦਿਓਗੇ, ਤੁਸੀਂ ਹੋਰ ਪੰਜਾਬ ਦੇ ਇਸ਼ੂਜ਼ ਨੂੰ ਵੀ ਖਾਲਿਸਤਾਨ ਨਾਲ ਜੋੜ ਦਿਓਗੇ, ਤਾਂ ਫਿਰ ਇਹ ਗੱਲਾਂ ਪੰਜਾਬ ਲਈ ਜਾਂ ਦੇਸ਼ ਲਈ ਚੰਗੀਆਂ ਨਹੀਂ ਹੋਣਗੀਆਂ। ਆਉਣ ਵਾਲਾ ਸਮਾਂ ਇੱਧਰ ਨੂੰ ਇਹ ਮਾੜੇ ਪਾਸੇ ਵੱਲ ਨੂੰ ਜਿਹੜਾ ਤੁਰੂ।
ਜੇ ਗੱਲ ਕੀਤੀ ਜਾਵੇ ਤੇ ਕੱਲ ਸੀਐਮ ਮਾਨ ਨੇ ਵੀ ਕਿਹਾ ਹੈ ਕਿ ਉਹ ਇੱਕ ਐਮਪੀ ਨੂੰ ਲੈ ਕੇ ਜਿਹੜਾ ਸਮਰਥਨ ਨਹੀਂ ਕਰਦੇ, ਲੇਕਿਨ ਕਿਉਂਕਿ ਤਿੰਨ ਕਰੋੜ ਜਿਹੜੇ ਲੋਕ ਨੇ ਪੰਜਾਬ ਦੇ, ਉਹ ਉਹਨਾਂ ਲਈ ਨੇ, ਉਹਨਾਂ ਦੇ ਹਿੱਤਾਂ ਲਈ ਨੇ ਔਰ ਲਾਅ ਐਂਡ ਆਰਡਰ ਮੇਨਟੇਨ ਕਰਨਾ ਉਹਨਾਂ ਦੀ ਪਹਿਲਾ ਪ੍ਰਾਇਓਰਟੀ ਹੈ। ਤੇ ਇਸ ਨੂੰ ਲੈ ਕੇ ਵੀ ਜਿਹੜਾ ਉਹਨਾਂ ਨੇ ਕਿਹਾ ਹੈ ਕਿ ਕਾਂਗਰਸ ਜਿਹੜੀ ਹੈਗੀ ਹੈ ਉਹ ਇੱਕ ਸਾਈਡ ਨੂੰ ਜਾ ਰਹੀ ਹੈ, ਦੂਸਰੀ ਇੱਕ ਸਾਈਡ ਨੂੰ ਜਾ ਰਹੀ ਹੈ, ਕਿਤੇ ਨਾ ਕਿਤੇ ਵੱਟੀ ਨਜ਼ਰ ਆ ਰਹੀ ਹੈ।
ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਕਾਂਗਰਸ ਬਿਲਕੁਲ ਠੀਕ ਹੈਗੀ ਆ। ਕਾਂਗਰਸ ਜੇ ਮਾਈਨੋਰਿਟੀ ਦੀ ਗੱਲ ਕਰਦੀ ਆ, ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਖਾਲਿਸਤਾਨ ਦੀ ਗੱਲ ਕਰਦੀ ਹੈ। ਭਗਵੰਤ ਮਾਨ ਤਾਂ ਜਿੰਨਾ ਕਮਜ਼ੋਰ ਚੀਫ ਮਿਨਿਸਟਰ ਮੈਂ ਦੇਖਿਆ, ਮੇਰਾ ਖਿਆਲ ਇੰਨੇ ਤਾਂ ਪੁਰਾਣੇ ਚੀਫ ਮਿਨਿਸਟਰ ਵੀ ਕਮਜ਼ੋਰ ਨਹੀਂ ਨਿਕਲੇ, ਕਿਉਂਕਿ ਮੈਂ ਕਹਿੰਦਾ ਜਿਹਦੇ ਜਿੰਨੀ ਜਿੰਨਾ ਉਹਨੇ ਗਲਤੀ ਕੀਤੀ ਆ, ਉਨੀ ਉਹਨੂੰ ਸਜ਼ਾ ਦੇਣੀ ਚਾਹੀਦੀ ਆ। ਮੈਂ ਇਸ ਗੱਲ ਨਾਲ ਸਹਿਮਤ ਆ, ਪਰ ਇਹ ਨਹੀਂ ਹੈ ਕਿ ਤੁਸੀਂ ਐਨ ਐਸ ਏ ਲਾ ਕੇ ਤਾਂ ਡਿਬਰੂਗੜ੍ਹ ਜੇਲ੍ਹ ਭੇਜ ਦਿਓ। ਮੈਂ ਉਹਦੇ ਖਿਲਾਫ।
ਤੇ ਜੇ ਗੱਲ ਕੀਤੀ ਜਾਵੇ, ਕਿਉਂਕਿ ਜਲੰਧਰ 'ਚ ਜਿਮਨੀ ਚੋਣਾਂ ਹਾਰੇ ਹੋ ਤੁਸੀਂ, ਸਾਡੇ ਨਾਲ ਗੱਲਬਾਤ ਕੀਤੀ ਸੀ ਤੇ ਕਿਹਾ ਸੀਗਾ ਕਿ ਜਿਵੇਂ ਚਾਰ ਤਰੀਕ ਦਾ ਰਿਜ਼ਲਟ ਆਇਆ ਉੱਦਾਂ ਦਸ ਤਰੀਕ ਨੂੰ ਆਉਣਾ, ਲੇਕਿਨ ਇਸ ਵਾਰ ਤਾਂ ਰਿਜ਼ਲਟ ਉਲਟਾ ਆ ਗਿਆ। ਕਿਤੇ ਨਾ ਕਿਤੇ ਕਾਂਗਰਸ ਜਿਹੜੀ ਤੀਹ ਹਜ਼ਾਰ ਵੋਟ ਪਲੱਸ ਸੀਗੀ, ਇਸ ਵਾਰ ਡਾਊਨ ਹੋਈ। ਹੁਣ ਕਿਉਂਕਿ ਚਾਰ ਹੋਰ ਜਗ੍ਹਾ ਜਿਮਨੀ ਚੋਣਾਂ ਹੋਣੀ ਹੈ, ਕਿ ਕਾਂਗਰਸ 'ਚ ਉਮੀਦ ਹੈ ਕਿ ਉੱਥੋਂ ਦੀ ਸੀਟ ਵਗੈਰਾ ਨਿਕਲੇਗੀ?
ਦੇਖੋ, ਹੁਣ ਅਸੀਂ ਅੱਜ ਕਵਾਂਗੇ ਕਿ ਆਫੀਸ਼ੀਅਲ ਮਸ਼ੀਨਰੀ ਦਾ ਬਹੁਤ ਮਿਸਯੂਜ਼ ਹੋਇਆ ਹੈਗਾ, ਹੋਇਆ ਹੈਗਾ, but at the same time ਲੋਕਾਂ ਦਾ ਮੈਂਡੇਟ ਆ, ਸਾਨੂੰ ਐਕਸੈਪਟ ਕਰਨਾ ਪਊਗਾ।
ਚਾਹੇ ਸਰਕਾਰ ਨੇ ਜੋ ਕੀਤਾ ਸਭ ਨੂੰ ਪਤਾ ਇਸ ਗੱਲ ਦਾ, ਪਰ ਪਰ ਲੋਕਾਂ ਦਾ ਮੈਂਡੇਟ ਆ, ਸਾਨੂੰ ਐਕਸੈਪਟ ਕਰਨਾ ਪਊ and we have to accept it। ਸਾਡੇ ਕੋਲ ਹੋਰ ਕੋਈ ਚੋਇਸ ਨਹੀਂ ਹੈ।
ਪਰ ਤੁਸੀਂ ਤਾਂ ਬੜੇ ਯਕੀਨ ਨਾਲ ਕਿਹਾ ਸੀ ਕਿ ਇਸ ਵਾਰ ਵੀ ਜਿਮਨੀ ਚੋਣ ਜਿਹੜਾ ਕਾਂਗਰਸ ਜਿੱਤੇਗੀ, ਲੇਕਿਨ ਜਿੱਤੀ ਤਾਂ ਹੈ ਨਹੀਂ, ਸਗੋਂ ਜਿੰਨੀ ਪਲੱਸ ਵੋਟ ਗਈ ਸੀ ਉਨੀ ਮਾਈਨਸ ਚ ਆ ਗਈ।
ਹਾਂ, ਕਿਹਾ ਮੈਂ ਕਹਿਣ ਡਿਆ ਵੀ ਹਾਂ ਬਈ, ਦੇਖੋ, ਅਸੈਸਮੈਂਟ ਹੀ ਹੁੰਦੀ ਆ। ਲੋਕਾਂ ਤੁਸੀਂ ਲੋਕਾਂ ਨੂੰ ਮਿਲਦੇ ਆ, ਮਹਿਸੂਸ ਕਰਦੇ ਆ। ਹੁਣ ਮੰਨ ਲਓ ਕੋਈ channel ਤੇ ਕੋਈ ਕੋਈ ਗੱਲ ਚੱਲਦੀ ਹੈਗੀ ਆ, ਤੁਸੀਂ ਉਹ ਮਹਿਸੂਸ ਕਰਕੇ ਹੀ ਬੋਲਦੇ ਹੈਗੇ ਆ। ਸੋ ਮਹਿਸੂਸ ਕਰਕੇ ਬੋਲਦੇ ਸੀ, ਠੀਕ ਆ, ਅਸੀਂ ਕਈ ਗਲਤੀਆਂ ਵੀ ਕੀਤੀਆਂ ਹੈਗੀਆਂ। ਸੋ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਉਹਨੂੰ ਕਰੈਕਟ ਕਰਕੇ ਅੱਗੇ ਚੱਲਾਂਗੇ।
ਸਰਬਜੀਤ ਸਿੰਘ ਖਾਲਸਾ ਜਿਹੜੇ ਫਰੀਦਕੋਟ ਤੋਂ ਸਾਂਸਦ ਨੇ, ਉਹਨਾਂ ਨੇ ਸਟੇਟਮੈਂਟ ਦਿੱਤੀ ਹੋ ਕਿ ਇੱਕ ਨਵੀਂ ਪਾਰਟੀ ਬਣਾਉਣਗੇ ਤੇ ਨਵੀਂ ਪਾਰਟੀ ਬਣਾਉਣ ਦੇ ਬਾਅਦ ਜਿਹੜਾ ਹੋਰ ਜਿਹੜੇ ਇਲੈਕਸ਼ਨ ਲੜੇ ਜਾਣਗੇ, ਉਹਨੂੰ ਲੈ ਕੇ ਕਿਵੇਂ ਦੇਖਦੇ ਹੋ?
ਠੀਕ ਹੈ, ਉਹਨਾਂ ਦਾ ਆਪਣਾ ਨਜ਼ਰੀਆ ਹੈਗਾ, ਉਹ ਇਲੈਕਟਡ ਮੈਂਬਰ ਪਾਰਲੀਮੈਂਟ ਹੈਗੇ ਆ। ਸੋ ਹਰ ਸਿਟੀਜ਼ਨ ਨੂੰ, ਹਰ ਜਿਹੜਾ ਇਲੈਕਟਡ ਬੰਦਾ ਹੈਗਾ, ਹਰ ਬੰਦੇ ਨੂੰ ਅਧਿਕਾਰ ਹੈਗਾ ਕਿ ਉਹ ਜੋ ਸੋਚਦਾ ਉਹ ਆਪਣੀ ਫੀਲਿੰਗ ਨੂੰ ਐਕਸਪ੍ਰੈਸ ਕਰ ਸਕਦਾ।
amritpal ਨੂੰ ਲੈ ਕੇ ਵੀ ਉਹ ਕਿਤੇ ਨਾ ਕਿਤੇ ਸਰਕਾਰ ਤੇ ਨਿਸ਼ਾਨੇ ਸਾਧਦੇ ਨੇ, ਕਿਤੇ ਨਾ ਕਿਤੇ ਕਾਂਗਰਸ ਪਾਰਟੀ ਤੇ ਵੀ ਉਹ ਸਵਾਲ ਖੜੇ ਕਰ ਰਹੇ ਨੇ ਕਿ ਹਰ ਜਗ੍ਹਾ ਜਿਹੜਾ amritpal ਨੂੰ ਲੈ ਕੇ ਹੀ ਦਬਾਇਆ ਜਾ ਰਿਹਾ ਹੈ, ਕਿਉਂਕਿ amritpal ਨੂੰ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ। ਲੋਕਾਂ ਦੀ ਜਿਹੜੀ ਗੱਲਾਂ ਉਹ ਕਿਵੇਂ ਸੰਸਦ ਦੇ ਵਿੱਚ ਪਹੁੰਚਾਉਣਗੇ?
ਨਹੀਂ, ਆਪਾਂ ਤਾਂ ਪਹਿਲਾਂ ਹੀ ਇਹ ਗੱਲ ਕੀਤੀ ਹੈ, ਜਿਹੜੀ ਸਰਬਜੀਤ ਵੀ ਕਹਿ ਰਹੇ ਹੈਗੇ ਆ ਤੇ ਮੈਂ ਵੀ ਉਹੀ ਗੱਲ ਕਰ ਰਿਹਾ ਹੈਗਾ ਵੀ ਉਹ ਅਲਾਉ ਕਰਨਾ ਚਾਹੀਦਾ ਔਰ ਜਿੰਨੀ ਸਜ਼ਾ ਜੋ ਗਲਤੀਆਂ ਕੀਤੀ ਉਨੀ ਸਜ਼ਾ ਦੇਣੀ ਚਾਹੀਦੀ ਹੈ। ਮੈਨੂੰ ਲੱਗਦਾ ਹਰ ਸਿਟੀਜ਼ਨ ਦਾ ਜਿਹੜਾ ਇਹ ਅਧਿਕਾਰ ਹੈਗਾ ਔਰ amritpal ਵੀ ਉਹਦੇ ਚੋਂ ਵੱਖ ਨਹੀਂ ਹੈ।
ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਦੀ, ਕਿਉਂਕਿ ਕਾਫੀ ਵਿਵਾਦ ਜਿਹੜਾ ਭਖਿਆ ਹੈ ਇਸ ਸਮੇਂ, ਦੋ ਜਿਹੜਾ ਗੁੱਟਾਂ ਦੇ ਵਿੱਚ ਪਾਰਟੀ ਜਿਹੜੀ ਇਸ ਵੱਲ ਬਦਲਦੀ ਨਜ਼ਰ ਆ ਰਹੀ ਹੈ, ਕਿਉਂਕਿ ਇੱਕ ਬਾਗੀ ਧੜਾ ਕਿਹਾ ਜਾ ਰਿਹਾ ਹੈ ਤੇ ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ। ਹਾਲਾਂਕਿ ਬਾਗੀ ਧੜੇ ਵੱਲੋਂ ਸ਼ਿਕਾਇਤ ਦਿੱਤੀ ਗਈ ਸੀ ਅਕਾਲ ਤਖਤ ਸਾਹਿਬ, ਉਹ ਆਪਣਾ ਸਪਸ਼ਟੀਕਰਨ ਵੀ ਦੇ ਕੇ ਆਏ ਨੇ ਤੇ ਉਹਨਾਂ ਨੂੰ ਜਿਹੜਾ ਉਤਾਰਨ ਦੀ ਮੰਗ ਕੀਤੀ ਜਾ ਰਹੀ ਸੁਖਬੀਰ ਬਾਦਲ ਨੂੰ। ਲੱਗ ਰਿਹਾ ਕਿ ਜਾਇਜ਼ ਇਹ ਚੀਜ਼ਾਂ, ਅਕਾਲੀ ਦਲ ਕਿਤੇ ਨਾ ਕਿਤੇ ਜਿਹੜਾ ਕਮਜ਼ੋਰ ਹੁੰਦਾ ਨਜ਼ਰ ਆ ਰਿਹਾ।
ਕਿਸੇ ਵੀ ਕਿਸੇ ਵੀ ਪਾਰਟੀ ਦੇ ਵਿੱਚ ਜਦੋਂ ਇੰਟਰਨਲ ਡੈਮੋਕ੍ਰੇਸੀ ਜਿਹੜੀ ਆ ਉਹ ਮੁੱਕ ਜਾਂਦੀ ਹੈ ਨਾ, ਇਹੋ ਜਿਹੇ ਹੀ ਹਾਲਾਤ ਪੈਦਾ ਹੁੰਦੇ ਆ। ਸੋ ਮੈਨੂੰ ਲੱਗਦਾ ਸਾਨੂੰ ਸਾਰਿਆਂ ਨੂੰ ਅਕਰੋਸ ਦਾ ਪਾਰਟੀ ਲਾਈਨ ਜਿਹੜੀਆਂ ਇਹ ਜਿਹੜੀਆਂ ਇੰਟਰਨਲ ਡੈਮੋਕ੍ਰੇਸੀ ਦੀਆਂ ਕਦਰਾਂ ਕੀਮਤਾਂ ਆ, ਇਹਦੇ ਤੇ ਪਹਿਰਾ ਦੇਣਾ ਚਾਹੀਦਾ ਤਾਂ ਕਿ ਅਸੀਂ ਕਿਸੇ ਚੰਗੇ ਪਾਸੇ ਵੱਲ ਨੂੰ ਤੁਰ ਸਕੀਏ। ਅਦਰਵਾਈਜ਼ ਜਿਹੜਾ ਜੋ ਅਕਾਲੀ ਦਲ ਦਾ ਹਾਲ ਹੋਇਆ, ਕੱਲ੍ਹ ਨੂੰ ਆਮ ਆਦਮੀ ਪਾਰਟੀ ਦਾ ਵੀ ਇਹ ਹੋਈ ਔਰ ਕਾਂਗਰਸ ਦਾ ਵੀ ਹੋ ਸਕਦਾ।
ਕਾਂਗਰਸ ਦਾ ਕਿਉਂਕਿ ਆਇਆ ਵੀ ਸੀਗਾ, ਕਿਉਂਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਸੀ ਉਹਨਾਂ ਨੂੰ ਜਿਹੜਾ ਇੱਕਦਮ ਲਾਹ ਦਿੱਤਾ ਗਿਆ ਸੀਗਾ, ਉਸ ਦੇ ਬਾਅਦ ਕਾਂਗਰਸ ਪਾਰਟੀ ਵੀ ਜਿਹੜੀ ਢੇਓ ਢੇਰੀ ਹੁੰਦੀ ਨਜ਼ਰ ਆਈ, ਕਿਉਂਕਿ ਇਲੈਕਸ਼ਨਾਂ ਦੇ ਵਿੱਚ ਬਾਈ ਚ ਰਿਜ਼ਲਟ ਵੀ ਆਇਆ ਸੀਗਾ।
ਕੋਈ ਇਹੋ ਜਿਹੀ ਗੱਲ ਨਹੀਂ। ਦੇਖੋ, ਇੰਟਰਨਲੀ ਮੈਂ ਤਾਂ ਕਹਿੰਦਾ ਇੰਟਰਨਲ ਡੈਮੋਕ੍ਰੇਸੀ ਜਿਹੜੀ ਉਹਨੂੰ ਠੀਕ ਕਰਨ ਦੀ ਜ਼ਰੂਰਤ ਹੈ।
ਤੇ ਕੱਲ ਸੀਐਮ ਸਾਹਿਬ ਨੇ ਵੀ ਤਾਂ ਇਹੀ ਕਿਹਾ ਹੈ, ਕਹਿੰਦੇ ਕਿ ਇੱਕ ਧੜਾ ਦੂਸਰੇ ਪਾਸੇ ਜਾ ਰਿਹਾ, ਇੱਕ ਧੜਾ ਦੂਸਰੇ ਪਾਸੇ ਜਾ ਰਿਹਾ, ਤੇ ਕਾਂਗਰਸ ਪਾਰਟੀ ਵੀ ਬਟੀ ਨਜ਼ਰ ਆ ਰਹੀ ਹੈ।
ਉਹ ਤਾਂ ਤੁਹਾਨੂੰ ਸਾਰਿਆਂ ਨੂੰ ਲੱਗਦਾ, ਕਿਉਂਕਿ ਜਿਹੜਾ ਜਿਹੜਾ ਉਹ ਸੀਐਮ ਸਾਹਿਬ ਦਾ ਕੀ ਆ, ਸੀਐਮ ਸਾਹਿਬ ਤਾਂ ਰੋਜ਼ ਕੁਛ ਗੱਲ ਇੱਕ ਗੱਲ ਕਹਿੰਦੇ ਆ, ਸ਼ਾਮ ਨੂੰ ਮੁੜੇ ਆਉਂਦੇ ਆ।
ਸਰ ਸੀਐਮ ਸਾਹਿਬ ਕਹਿ ਰਹੇ
ਸ਼ਾਮ ਨੂੰ ਕਿਤੇ ਹੋਰ ਗੁਆਚ ਜਾਂਦੇ ਆ। ਸੋ ਇਸ ਕਰਕੇ ਸੀਐਮ ਸਾਹਿਬ ਆਪਣੀ ਗਰੀਮਾ ਜਿਹੜੀ ਉਹ ਗੁਆ ਚੁੱਕੇ।
ਹਰਿਆਣੇ 'ਚ ਵੀ ਇਲੈਕਸ਼ਨ ਨੂੰ ਲੈ ਕੇ ਉਹਨਾਂ ਨੇ ਕਮਰ ਕੱਸੀ ਹੋਈ ਹੈ, ਇੰਚਾਰਜ ਨੇ ਹੁਣ ਉਹ, ਤੇ ਕੀ ਲੱਗ ਰਿਹਾ ਕਿ ਨੱਬੇ ਸੀਟਾਂ ਤੇ ਵੀ ਆਮ ਆਦਮੀ ਪਾਰਟੀ ਆਪਣੇ ਉਮੀਦਵਾਰ ਉਤਾਰੇਗੀ? ਲੱਗ ਰਿਹਾ ਕਿ ਉੱਥੇ ਵੀ ਜਿਹੜਾ ਆਮ ਆਦਮੀ ਪਾਰਟੀ ਦੀ ਜਿਹੜੀ ਹਵਾ ਹੈ ਉਹ ਚੱਲ ਪਾਏਗੀ?
ਪੰਜਾਬੀ ਦੇਖੋ, ਪੰਜਾਬੀਆਂ ਨਾਲੋਂ ਸਾਰੇ ਸਿਆਣੇ ਹੈਗੇ ਆ। ਸੋ ਇਸ ਕਰਕੇ ਇਹ ਨਾ ਕਿਤੇ ਨਾ ਕਿਤੇ ਹਿਮਾਚਲ 'ਚ ਚੱਲੇ ਆ, ਨਾ ਇਹ ਹਰਿਆਣੇ 'ਚ ਚੱਲਣੇ ਆ, ਨਾ ਇਹ ਕਿਤੇ ਉਧਰ ਗੁਜਰਾਤ ਵੱਲ ਚੱਲੇ ਆ। ਸੋ ਇਹ ਕਹਿਣ ਦੀਆਂ ਗੱਲਾਂ ਹੈਗੀਆਂ, ਥੋੜਾ ਚਿਰ ਹੀ ਆ, ਤੁਹਾਡੇ ਸਾਹਮਣੇ ਆ।
ਬਿਲਕੁਲ, ਸੋ ਇਹ ਸਾਡੇ ਨਾਲ ਸੀਗੇ ਕਾਂਗਰਸ ਵਿਧਾਇਕ pargat singh. ਇਹਨਾਂ ਨੇ ਕਿਹਾ ਹੈ ਕਿ ਜਿਹੜੇ amritpal singh ਹੋਣੀ ਨੇ ਉਹਨਾਂ ਨੂੰ ਜਿਹੜਾ ਸਜ਼ਾ ਮੁਤਾਬਕ ਹੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ, ਲੇਕਿਨ ਉਹਨਾਂ ਨੂੰ ਜ਼ਰੂਰ ਬਾਹਰ ਲਿਆਉਣਾ ਚਾਹੀਦਾ ਹੈ ਕਿ ਉਹ ਵੀ charanjit singh channi ਦੀ ਗੱਲਾਂ ਦੇ ਨਾਲ ਸਹਿਮਤ ਨੇ। ਔਰ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਮੁੱਦਿਆਂ ਦੀ ਗੱਲ ਹੋਣੀ ਚਾਹੀਦੀ ਹੈਗੀ ਆ, ਆਪਸੀ ਗੱਲਾਂ ਜਿਹੜਾ ਨਹੀਂ ਹੋਣੀਆਂ ਚਾਹੀਦੀਆਂ ਔਰ ਰਾਜਨੀਤੀ ਜਿਹੜੀ ਹੈ ਕਿਤੇ ਨਾ ਕਿਤੇ ਮਿਆਰ ਉਹਦਾ ਗਿਰਦਾ ਨਜ਼ਰ ਵੀ ਆ ਰਿਹਾ ਹੈ। ਫਿਲਹਾਲ ਤੁਸੀਂ ਜੁੜੇ ਰਹੋ punjab tak ਦੇ ਲਈ। ਕੈਮਰਾਮੈਨ ਰਿਸ਼ਵ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।